कहाँ गए बाबा बोलते ते कहाँ गए। कहाँ गए, कहाँ गए बाबा बोलते ते कहाँ गए। कहाँ गए।
ਸੰਤ ਬਾਬਾ ਈਸ਼ਰ ਸਿੰਘ ਜੀ ਅੱਜ ਪੰਜਾਹਵੀਂ ਬਰਸੀ ਸੀ, ਬਹੁਤ ਖੁਸ਼ੀ ਖੇੜੇ ਦੇ ਨਾਲ ਮਨਾ ਰਹੇ ਸੀਗੇ। ਸੰਤ ਬਾਬਾ ਬਲਜਿੰਦਰ ਸਿੰਘ ਬਹੁਤ ਵੱਡੇ ਵਿਦਵਾਨ ਸੀ ਉਹ ਵੀ। ਜੇ ਦੇਖੀਏ ਤਾਂ ਜਿਹੜੀ ਇਹ ਸੰਪਰਦਾਇ ਵਾਲਿਆਂ ਦੀ, ਇਹ ਤੇ ਬਹੁਤ ਗੁਰੂ ਦੀ ਕਿਰਪਾ, ਆਸ਼ੀਰਵਾਦ, ਬਹੁਤ ਮਿਹਰ ਹੈ। ਤੇ ਪਰ ਇਹ ਸੋਚਿਆ ਹੀ ਨਹੀਂ ਸੀ ਕਿ ਉਹ ਅੱਜ ਇੱਥੇ ਆਵਾਂਗੇ ਕਿ ਸੰਤ ਬਲਜਿੰਦਰ ਸਿੰਘ ਜਿਹੜੇ ਇਹ ਸੰਪਰਦਾਇ ਦੇ ਹੁਣ ਮੁਖੀ ਸੀਗੇ, ਉਹ ਚਲੇ ਜਾਣਗੇ।